C T U ਦੀਆਂ ਜੋ ਬੱਸਾਂ ਪੰਜਾਬ ਵੱਲ ਜਾ ਰਹੀਆਂ ਨੇ, ਉਹਨਾਂ ਦਾ ਕਿਰਾਇਆ ਹੁਣ ਪਹਿਲਾਂ ਨਾਲੋਂ ਵੱਧ ਗਿਆ ਹੈ। ਜੇ ਅਸੀਂ ਚੰਡੀਗੜ੍ਹ ਦੇ ਵਿੱਚ ਹੀ ਸਫ਼ਰ ਕਰ ਰਹੇ ਹਾਂ ਤਾਂ ਇੱਥੇ ਰੇਟ ਨਹੀਂ ਵਧੇ, ਲੇਕਿਨ ਜੇ ਅਸੀਂ ਚੰਡੀਗੜ੍ਹ ਤੋਂ ਬਾਹਰ ਵੱਲ ਜਾ ਰਹੇ ਹਾਂ ਤਾਂ ਬੱਸ ਦੇ ਕਿਰਾਏ ਵਿੱਚ ਵਾਧਾ ਹੋ ਗਿਆ ਹੈ। ਇਸ ਕਿਰਾਏ ਦੇ ਵਿੱਚ ਪੰਜ ਰੁਪਏ ਤੱਕ ਦਾ ਵਾਧਾ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ ਚੰਡੀਗੜ੍ਹ ਤੋਂ ਮੋਹਾਲੀ, ਜ਼ੀਰਕਪੁਰ ਤੇ ਖਰੜ ਸਫ਼ਰ ਕਰਨ ਵਾਲਿਆਂ ਦੇ ਲਈ ਕਿਰਾਏ ਵਿੱਚ ਪੰਜ ਰੁਪਏ ਦਾ ਵਾਧਾ ਹੋ ਗਿਆ ਹੈ ਤੇ ਉੱਥੇ ਹੀ C T U ਦੀਆਂ ਜੋ ਲੰਬੇ ਰੂਟ ਦੀਆਂ ਬੱਸਾਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਦਸ ਤੋਂ ਪੰਦਰਾਂ ਰੁਪਏ ਦਾ ਵਾਧਾ ਵੇਖਣ ਨੂੰ ਮਿਲ ਰਿਹਾ ਹੈ। C T U worker union ਦੇ ਮਹਾਸਕੱਤਰ ਸਤਿੰਦਰ ਸਿੰਘ ਨੇ ਦੱਸਿਆ ਕਿ ਸੱਤ ਸਤੰਬਰ ਨੂੰ ਪੰਜਾਬ ਸਰਕਾਰ ਨੇ ਕਿਰਾਏ ਵਿੱਚ ਵਾਧਾ ਕੀਤਾ ਸੀ, ਜਿਸ ਦੇ ਚਲਦੇ ਇਹ ਕਿਰਾਇਆ ਵਧਿਆ ਹੈ, ਲੇਕਿਨ ਚੰਡੀਗੜ੍ਹ ਦੇ ਵਿੱਚ ਬੱਸ ਦੇ ਕਿਰਾਏ ਦੇ ਵਿੱਚ ਕੋਈ ਵੀ ਵਾਧਾ ਨਹੀਂ ਹੋਇਆ ਹੈ।
ਸਰ, ਇਹਦੇ ਵਿੱਚ ਇਹ ਹੈ ਵੀ ਪਿਛਲੀ ਸੱਤ ਤਰੀਕ ਸਤੰਬਰ ਨੂੰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਕਿਰਾਏ ਦੇ ਬਾਰੇ 'ਚ। ਸੀਟੀਯੂ ਨੇ ਕਿਰਾਇਆ ਨਹੀਂ ਵਧਾਇਆ, ਜੋ ਪੰਜਾਬ ਸਟੇਟ ਦਾ ਕਿਰਾਇਆ ਵਧਿਆ, ਉਹਦੇ ਕਰਕੇ ਜਿਹੜੀਆਂ ਗੱਡੀਆਂ ਪੰਜਾਬ ਦੇ ਵਿੱਚ ਸਾਡੀਆਂ ਐਂਟਰ ਕਰ ਰਹੀਆਂ ਨੇ, ਉਹਨਾਂ ਦਾ ਜੋ ਸਟੇਟ ਦਾ ਕਿਰਾਇਆ ਅੱਗੇ ਉਹੀ ਕਿਰਾਇਆ ਲੈਣਾ ਪੈਂਦਾ ਹੈ। ਜਿਹੜਾ ਪੰਜਾਬ ਸਰਕਾਰ ਨੇ ਹੁਣ ਕਿਰਾਇਆ ਜਿਹੜਾ ਅਪਡੇਟ ਕੀਤਾ ਹੈਗਾ, ਵਧਾਇਆ ਹੈਗਾ, ਉਹ ਜਿਵੇਂ ਸਧਾਰਨ ਗੱਡੀ ਦਾ ਕਿਰਾਇਆ ਹੈਗਾ ਜਿਹੜਾ, ਉਹ ਹੈਗਾ ਇੱਕ ਰੁਪਈਆ ਪੰਤਾਲੀ ਪੈਸੇ ਪਰ ਕਿਲੋਮੀਟਰ ਹੈ ਜਿਹੜਾ। ਤੇ ਜਿਹੜਾ ਐਚ ਬੀ ਏ ਸੀ ਗੱਡੀ ਹੈਗੀ ਹੈ ਜਿਵੇਂ, ਉਹਦਾ ਉਹਨਾਂ ਨੇ ਕਿਰਾਇਆ ਕੀਤਾ ਇੱਕ ਰੁਪਏ ਚੁਹੱਤਰ ਪੈਸੇ ਪਰ ਕਿਲੋਮੀਟਰ। ਤੇ ਜਿਹੜੀਆਂ ਇੰਟੈਗਲ ਕੋਚ ਗੱਡੀਆਂ ਨੇ, ਉਹਨਾਂ ਦਾ ਕੀਤਾ ਦੋ ਰੁਪਏ ਇਕਾਹਠ ਪੈਸੇ। ਜਿਹੜੀਆਂ ਸੁਪਰ ਇੰਟੈਗਲ ਕੋਚ ਗੱਡੀਆਂ ਨੇ, ਦੋ ਰੁਪਈਏ ਨੱਬੇ ਪੈਸੇ ਪਰ ਕਿਲੋਮੀਟਰ ਦੇ ਕਿਰਾਏ ਨੇ। ਇਸ ਕਿਲੋਮੀਟਰ ਦੀ ਤਹਿਤ ਜਿਹੜੀਆਂ ਗੱਡੀਆਂ ਜਿੰਨਾ ਜਿੰਨਾ ਕਿਰਾਇਆ ਵਧਿਆ, ਉਨਾ ਕਿਰਾਇਆ ਜਿਹੜਾ ਅਪ ਕੀਤਾ ਗਿਆ ਹੈਗਾ। ਜਿਹੜੀ ਸੀਟੀਯੂ ਹੈ, ਇਹ ਕਿਰਾਇਆ ਜਿਹੜਾ ਇਹਨੇ ਹਲੇ ਨਹੀਂ ਵਧਾਇਆ, ਜੋ ਪੰਜਾਬ ਸਰਕਾਰ ਦਾ ਕਿਰਾਇਆ ਉਹੀ ਵਧਿਆ। ਉਹਦੇ ਵੀ ਦੇਖੋ ਸਰ, ਹਰ ਸਵਾਰੀ ਦੇ ਲਈ ਜਾਂ ਹਰ ਪੈਸੰਜਰ ਦੇ ਲਈ ਜਿਹੜਾ ਪੰਜ ਰੁਪਏ ਦਾ ਫਰਕ ਹੈ, ਜਿਹੜਾ ਪੰਜ ਤੋਂ ਲੈ ਕੇ ਦਸ ਰੁਪਏ ਦਾ ਫਰਕ ਜਿਹੜਾ ਉਹਦਾ ਫਰਕ ਪਿਆ ਹੈਗਾ। ਤੇ ਜਿਵੇਂ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਮਿਨੀਮਮ ਜਿਹੜਾ ਰੇਟ ਹੈ, ਜੇ ਸਵਾਰੀ ਜਿੱਥੇ ਮਰਜ਼ੀ ਉਤਰ ਜੇ, ਯਾਨੀ ਉਹਦਾ ਪੰਦਰਾਂ ਰੁਪਏ ਘੱਟ ਤੋਂ ਘੱਟ ਕਿਰਾਇਆ। ਤੇ ਪੰਦਰਾਂ ਰੁਪਏ ਕਿਰਾਏ ਦੇ ਵਿੱਚ ਜਿਹੜੀ ਮਤਲਬ ਪ੍ਰੋਬਲਮ ਵੀ ਹੈਗੀ ਹੈ, ਸਵਾਰੀਆਂ ਨੂੰ ਵੀ ਪ੍ਰੋਬਲਮ ਹੈ, ਜਿਹੜਾ ਸਾਡਾ ਸਟਾਫ ਹੈ, ਬੱਸ ਦਾ ਸਟਾਫ ਹੈ, ਉਹਦੇ ਲਈ ਪ੍ਰੋਬਲਮ ਕਿ ਪੰਜ ਰੁਪਏ ਨਾ ਸਵਾਰੀ ਕੋਲ ਖੁੱਲ੍ਹੇ ਆ, ਨਾ ਸਾਡੇ ਕੋਲ ਖੁੱਲ੍ਹੇ ਹੁੰਦੇ ਨੇ, ਨਾ ਚੇਂਜ ਕਿਤੇ ਮਿਲਦੀ ਹੈ। ਇਸ ਕਰਕੇ ਕਿਰਾਏ ਦਾ ਜਿਹੜਾ ਹੈਗਾ ਇਹ ਡਿਫਰੈਂਸ ਪੰਜ ਰੁਪਏ ਵਾਲਾ, ਇਹ ਰਾਊਂਡ ਫਿਗਰ 'ਚ ਹੀ ਹੋਣਾ ਚਾਹੀਦਾ ਹੈ। ਅਸੀਂ ਇਹ ਜਿਹੜੀ ਹੈਗੀ ਆ ਬੇਨਤੀ ਕਰਦੇ। ਇਹਦੇ ਵਿੱਚ ਹਰ ਗੱਡੀ ਦੇ ਵਿੱਚ ਪੰਜ ਪੰਜ ਰੁਪਏ ਦਾ ਫਰਕ ਪੈ ਚੁੱਕਾ ਪੈ ਗਿਆ ਆ, ਕਿਉਂਕਿ ਜੇ ਨੌਨ ਏਸੀ ਗੱਡੀ ਹੈ, ਉਹਨੇ ਉਹਦਾ ਵੀ ਦਸ ਤੋਂ ਪੰਦਰਾਂ ਹੋ ਗਿਆ, ਤੇ ਜਿਹੜੀ ਸਾਡੀ ਏਸੀ ਗੱਡੀ ਹੈ ਉਹਦਾ ਪੰਦਰਾਂ ਤੋਂ ਵੀਹ ਹੋ ਗਿਆ, ਯਾਨੀ ਪੰਜ ਰੁਪਏ ਦਾ ਫਰਕ ਹਰ ਪਾਸੇ ਪੈ ਗਿਆ ਹੈਗਾ। ਜਿਵੇਂ ਘੱਟੋ ਘੱਟ ਫਿਰ ਪੰਦਰਾਂ ਰੁਪਏ ਕਿਰਾਇਆ ਜਿਹੜਾ ਨੌਨ ਏਸੀ ਦੇ ਰੂਪ ਦੇ ਵਿੱਚ ਜਿਹੜਾ ਬਣ ਗਿਆ।
Jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।